ਸਾਹਿਬ ਹੁਣੇ ਸਾਡੇ ਕੋਲ ਪੁੱਜੇ ਨੇ। ਅਸੀਂ ਇਹ ਬਾਰਡਰ ਤੇ ਲਖਨਪੁਰ ਬੈਰੀਅਰ ਦੇ ਉੱਤੇ ਪੰਦਰਾਂ ਦਿਨ ਹੋ ਗਏ ਸਾਨੂੰ ਖੜਿਆਂ ਨੂੰ। ਸਾਡੀ ਕੋਈ ਸੁਣਵਾਈ ਨਹੀਂ ਪਾਰਟੀ ਵਾਲਾ ਕਰ ਰਿਹਾ। ਜੋ ਅੱਗੇ ਜਾਣ ਵਾਲਾ ਰਸਤਾ ਬੰਦ ਆ। ਉੱਧਰ ਜੋ ਸਾਨੂੰ ਪਬਲਿਕ ਬਹੁਤ ਤੰਗ ਕਰਦੀ ਆ, ਪੁਲਿਸ ਬਹੁਤ ਤੰਗ ਕਰਦੀ ਆ। ਪੈਸਾ ਖਾਣ ਨੂੰ ਸਾਨੂੰ ਨਹੀਂ ਲੱਭਦਾ ਕੋਈ। ਕਦੀ ਇਹ ਕਿਸੇ ਤੋਂ ਉਧਾਰੇ ਫੜਦੇ ਆ, ਕਦੀ ਕਿਸੇ ਤੋਂ ਫੜਦੇ ਆ। ਫਿਰ ਜਾ ਕੇ ਮੁਸ਼ਕਲਾਂ ਸਾਨੂੰ ਬਹੁਤ ਜ਼ਿਆਦੀਆਂ ਆਉਂਦੀਆਂ ਸ੍ਰੀਨਗਰ। ਇੱਕ ਪਹਾੜੀ ਏਰੀਆ ਵਾ, ਸਾਡੀ ਕੋਈ ਮਦਦ ਸੁਣਵਾਈ ਨਹੀਂ ਹੈਗੀ। ਸਾਨੂੰ ਮਤਲਬ ਜਦੋਂ ਅਸੀਂ ਖਾਲੀ ਕਰਦੇ ਹਾਂ, ਸਾਡਾ ਭਾੜਾ ਰੁਕ ਜਾਂਦਾ ਵਾ, ਕੋਈ ਸਾਨੂੰ ਭਾੜਾ ਨਹੀਂ ਦਿੰਦਾ। ਬਾਕੀ ਕਿਸੇ ਮੁਸ਼ਕਲਾਂ ਨਾਲ ਗੱਡੀ ਫੜ ਕੇ ਪ੍ਰਾਈਵੇਟ ਬੰਦੇ ਆ, ਮਿਹਨਤ ਕਰਦੇ ਆ ਆਪਦੀ, ਜੋ ਸਾਡੀ ਪੂਰੀ ਨਹੀਂ ਹੁੰਦੀ। ਸਾਡਾ ਮਤਲਬ ਕੋਈ ਵੀ ਕਰਮਚਾਰੀ, ਕੋਈ ਵੀ ਜੋ ਅਗਲੇ ਦਾ ਜਿਹੜੀ ਪਾਰਟੀ ਦਾ ਮਾਲ ਲੈ ਕੇ ਜਾਂਦੇ ਆ, ਉਹ ਵੀ ਨਹੀਂ ਸਾਡੀ ਬਾਤ ਪੁੱਛਦਾ ਉੱਥੇ। ਜਾਂ ਅਸੀਂ ਮਾਲ ਲੈ ਕੇ ਵੀ ਜਾਏ ਨੇ ਤਾਂ ਅਗਲੇ ਕਹਿੰਦੇ ਤੇ ਭਾੜਾ ਵਾਪਸੀ ਆ। ਉੱਥੇ ਕਾਹਦੇ ਨਾਲ ਆਵਾਂਗੇ ਪਹਾੜੀ ਏਰੀਆ ਦੇ ਵਿੱਚ? ਚਲੋ ਜੀ।
ਹੋਰ ਮੈਂ ਅਸੀਂ ਇਹ ਵੀ ਸੁਣਿਆ ਕਿ ਤੁਹਾਨੂੰ ਰਾਹ ਦੇ ਵਿੱਚ ਕੋਈ
ਬਾਕ
ਬਹੁਤ ਜ਼ਿਆਦਾ, ਬਹੁਤ
ਵੱਟੇ ਮਾਰਦਾ ਜਾਂ
ਬਾਕੀ
ਜ਼ਿਆਦਾ ਵੱਟੇ ਮਾਰਦੇ ਨੇ।
ਫਿਰੌਤੀ ਲੈਂਦਾ ਹੈ।
ਬਾਕੀ
ਜਦੋਂ ਉੱਧਰੋਂ ਖਾਲੀ ਗੱਡੀਆਂ ਆਉਂਦੀਆਂ ਨੇ, ਉਹਨਾਂ ਪੰਜ ਪੰਜ ਸੌ ਰੁਪਈਏ 'ਚ ਆਪਣੇ ਬੰਦੇ ਰੱਖੇ ਆ ਖਾਲੀ ਵੱਟੇ ਮਾਰਨ ਵਾਸਤੇ, ਵੀ ਪੰਜਾਬ ਵਾਲੀ ਗੱਡੀ ਆਉਂਦੀ ਜਦੋਂ ਉਹਦੇ ਵੱਟੇ ਮਾਰੋ, ਗੱਡੀ ਪਲਟੇ, ਉਹਦਾ ਸਮਾਨ ਅਸੀਂ ਚੋਰੀ ਕਰੀਏ। ਇੱਦਾਂ ਵੀ ਬਹੁਤ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ ਹੀ, ਥੋੜ੍ਹਾ ਨਹੀਂ। ਅਤੇ ਪੁਲਿਸ ਵਾਲੇ ਜਦੋਂ ਪੰਜਾਬ ਨੰਬਰ ਗੱਡੀ ਵੇਖ ਲੈਂਦੇ, ਉਦੋਂ ਸੌ ਦੋ ਸੌ ਥੱਲੇ ਗੱਲ ਨਹੀਂ ਕਰਦੇ। ਉਹ ਜਿਹੜੀ ਇਹਨਾਂ ਦੀ ਗੱਡੀ ਕੋਈ ਸ੍ਰੀਨਗਰ ਦੀ ਜਾਂ ਜੰਮੂ ਦੀ, ਉਹ ਤੋਂ ਕੋਈ ਪੈਸਾ ਨਹੀਂ ਲੈਂਦੇ, ਪੰਜਾਬ ਵਾਲੀ ਤੋਂ ਲੈਂਦੇ ਲੈਂਦੇ ਪੈਸੇ।
ਯਾਨੀ ਕਿ ਸਾਰਾ
ਬਹੁਤ ਪਰੇਸ਼ਾਨੀ ਉੱਧਰ।
ਜਿਹੜੀ ਉੱਥੋਂ ਦੇ ਲੋਕਾਂ ਨੂੰ ਤੁਸੀਂ ਦੇਖਿਆ ਹੋਊਗਾ, ਉੱਥੋਂ ਦੇ ਲੋਕਾਂ ਨਾਲ ਕੀ ਅ, ਮਤਲਬ ਵੀ ਵਰਤਾਵਾ ਕਰ ਰਹੀ ਹੈ ਉੱਥੇ ਸਰਕਾਰ?
ਪੰਜਾਬ ਵਾਲਿਆਂ ਤੇ ਬਹੁਤ ਭੈੜਾ ਹੀ ਕਰਦੇ ਪਏ ਨਾ।
ਕਸ਼ਮੀਰ ਦੇ ਲੋਕਾਂ ਨਾਲ ਕੀ ਕਰ ਰਹੇ ਆ ਉਹ?
ਉਹਨਾਂ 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 ਨਾਲ ਵੀ ਲੱਗਦੇ ਬਹੁਤ ਜ਼ਿਆਦਾ ਉਹ, ਇਹਨਾਂ ਨਾਲ ਵੀ, ਜੰਮੂ ਵਾਲਿਆਂ ਨਾਲ ਵੀ ਬਹੁਤ ਲੱਗਦੇ ਉਹ, ਪਰ ਵੀ ਆਪਣੇ ਨਾਲ ਪੰਜਾਬ ਵਾਲਿਆਂ ਨਾਲ ਜ਼ਿਆਦਾ ਧੱਕਾ ਕਰਦੇ
ਉਹਨਾਂ ਨਾਲ ਉਹਨਾਂ ਨਾਲ ਤੇ ਵੈਸੇ ਸਹੀ ਥੋੜ੍ਹਾ ਜਿਹਾ ਚੱਲ ਰਹੇ ਨੇ ਹਾਲੇ ਇਸ ਟਾਈਮ ਤੱਕ।
ਹਮੇਸ਼ਾ ਡਰ ਤੇ ਖੌਫ ਬਣਿਆ ਰਹਿੰਦਾ ਹਾਂਜੀ।
ਬਹੁਤ ਜ਼ਿਆਦਾ। ਹੁਣ ਚੱਲੇ ਨਾ ਅਸੀਂ, ਸਾਨੂੰ ਪਤਾ ਨਹੀਂ ਵੀ ਉੱਧਰੋਂ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ।
ਹਾਂਜੀ, ਬਹੁਤ ਜ਼ਿਆਦਾ।
ਪਹਿਲਾਂ ਕਹਿੰਦੇ ਸੀ ਵੀ ਪੱਥਰ ਮਾਰਦੇ, ਹੁਣ ਪੱਥਰਾਂ ਦੇ ਨਾਲ ਨਿੱਕੇ ਨਿੱਕੇ ਬੰਬ ਬਣਾ ਕੇ ਮਾਰਦੇ ਪਏ ਉਹ।
ਨਹੀਂ ਆਉਣਾ।
ਹਾਂਜੀ,
ਅੱਜ ਸਰਦਾਰ ਮਾਨ ਇੱਥੇ ਆਏ ਆ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ? ਥੋੜਾ ਜਿਹਾ ਹੌਸਲਾ
ਬਹੁਤ ਵਧੀਆ ਮਹਿਸੂਸ ਹੋਇਆ ਸਾਨੂੰ, ਸਾਡੀ ਸੁਣਵਾਈ ਸੁਣੀ ਉਹਨਾਂ, ਬਹੁਤ ਵਧੀਆ ਮਹਿਸੂਸ ਹੋਇਆ ਸਾਨੂੰ ਜੀ।
ਬਹੁਤ ਜ਼ਿਆਦਾ, ਬਹੁਤ ਵਧੀਆ ਜੀ। ਤਦੇ ਤੁਸੀਂ ਉੱਥੋਂ ਗੱਡੀਆਂ ਛੱਡ ਕੇ ਆਏ ਜੀ ਇੱਧਰ।
ਅੱਜ ਪੰਦਰਾਂ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਗੱਡੀਆਂ ਖੜੀਆਂ ਨੂੰ, ਅਗਲੇ ਪਾਸੇ ਗੱਡੀਆਂ ਨਹੀਂ ਆਉਂਦੇ, ਮਾਹੌਲ ਸਹੀ ਨਹੀਂ ਹੈਗਾ। ਜੇ ਅਸੀਂ ਜਾਂਦੇ ਵੀ ਕੋਈ ਆਸ ਨਹੀਂ ਹੈ ਕਿ ਵੀ ਅਸੀਂ ਆਪਣੇ ਘਰ ਵਾਪਸ ਆਵਾਂਗੇ ਕਿ ਨਹੀਂ ਆਵਾਂਗੇ।
ਤੁਹਾਡੇ ਨਾਲ ਬੇਗਾਨਗੀ ਵਾਲਾ ਮਹਿਸੂਸ ਮਹਿਸੂਸ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਹਾਂ।
ਬਾਕੀ ਇਹਨਾਂ ਗਾੜੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਵੀ ਸਾਡਾ ਕੋਈ ਮਸਲਾ ਹੱਲ ਕਰ।
ਮੈਂ ਹੁਣ ਬੇਨਤੀ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਨੇ ਸਦਾ ਹੀ ਗਰੀਬਾਂ ਤੇ ਜ਼ੁਲਮ ਹੋਇਆ, ਭਾਵੇਂ ਹਿੰਦੂਆਂ ਤੇ ਹੋਇਆ, ਮੁਸਲਮਾਨਾਂ ਤੇ, ਭਾਵੇਂ ਈਸਾਈਆਂ ਤੇ ਹੋਇਆ, ਉਹਦੀ ਆਵਾਜ਼ ਬੁਲੰਦ ਕੀਤੀ। ਹੁਣ ਇਹਨਾਂ ਟਰਾਂਸਪੋਰਟਰਾਂ ਨੇ ਮਾਨ ਸਾਹਿਬ ਨੂੰ ਆਪਦੀ ਫਰਿਆਦ ਸੁਣਾਈ ਆ। ਪ੍ਰਧਾਨ ਸਾਹਿਬ ਇਹਨਾਂ ਦੇ ਹੱਲ ਬਾਰੇ ਸਰਕਾਰ ਨੂੰ ਆਪਣੇ ਮੀਡੀਆ ਰਾਹੀਂ ਪੂਰੀ ਕੌਮਾਂਤਰੀ ਪੱਧਰ ਤੇ ਆਪਣੀ ਆਵਾਜ਼ ਉਠਾਉਣ ਬਾਰੇ ਆਪਣਾ ਵਿਚਾਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਤਿਹ।
ਇਹ ਵਿਚਾਰੇ ਸਾਡੇ ਪੰਜਾਬ ਦੇ ਡਰਾਈਵਰ ਨੇ, ਜਿਹੜਾ ਕਸ਼ਮੀਰ ਦੀ ਘਾਟੀ ਦੇ ਵਿੱਚ ਬਰਫਾਂ ਦੇ ਦੌਰਾਨ, ਬਾਰਿਸ਼ ਦੇ ਦੌਰਾਨ, ਹੜ੍ਹਾਂ ਦੇ ਦੌਰਾਨ ਉੱਥੋਂ ਦੇ ਆਵਾਮ ਨੂੰ ਜਿੰਦਾ ਰੱਖਦੇ ਆ। ਇਹਨਾਂ ਦੀ ਬਤੌਰ ਕਸ਼ਮੀਰ ਦੇ ਵਿੱਚ ਆਟਾ, ਦਾਲਾਂ, ਜਿਹਦਾ ਨਾਂ ਲਓ, ਇਹ ਉਹ ਪਹੁੰਚਾਉਣ ਵਾਲੇ ਹੈ। ਹੁਣ ਇੱਥੇ ਇੰਨੀ ਡਿਵੀਜ਼ਨ ਹੋ ਗਈ ਹੈ ਹਿੰਦੂ ਮੁਸਲਮਾਨ ਦੀ, ਕਿ ਜਿਹੜੇ ਜੰਮੂ ਦੇ ਹਿੰਦੂ ਹੈ, ਉਹ ਇਹਨਾਂ ਨੂੰ ਵੱਟੇ ਮਾਰਦੇ ਆ ਕਿ ਤੁਸੀਂ ਮੁਸਲਮਾਨਾਂ ਨੂੰ ਕਿਉਂ ਸਮਾਨ ਪਹੁੰਚਾ ਰਹੇ ਹੋ। ਹੁਣ ਇਹ ਸਿੱਖ ਹੈ, ਅਸੀਂ ਨਾ ਤਾਂ ਹਿੰਦੂ ਹੈ ਨਾ ਮੁਸਲਮਾਨ ਹੈ, ਤੇ ਸਿਰਫ ਅਸੀਂ ਹੀ ਦੋਨਾਂ ਦਾ ਦੁੱਖ ਸੁਣ ਸਕਦੇ ਹਾਂ, ਦੇਖ ਸਕਦੇ ਹਾਂ। ਜੇ ਹਿੰਦੂਆਂ ਨੂੰ ਦੁੱਖ ਹੈ ਤਾਂ ਅਸੀਂ ਉੱਥੇ ਜਾਂਦੇ ਹਾਂ, ਜੇ ਮੁਸਲਮਾਨਾਂ ਨੂੰ ਦੁੱਖ ਹੈ ਤੇ ਅਸੀਂ ਹੁਣ ਕਸ਼ਮੀਰ ਨੂੰ ਚੱਲੇ ਹਾਂ, ਪਰ ਸਾਨੂੰ ਰੋਕਿਆ ਗਿਆ। ਪਰ ਇਹ ਜਿਹੜੇ ਟਰੱਕ ਡਰਾਈਵਰ ਹੈ, ਇਹ ਚੌਵੀ ਘੰਟੇ ਇਸ ਰੂਟ ਦੇ ਉੱਤੇ ਚੱਲਦੇ ਹੈ। ਜੇ ਸਾਡੀ ਸਿੱਖਾਂ ਦੀ ਕਦੇ ਵੀ ਸਰਕਾਰ ਬਣ ਗਈ ਤੇ ਜਿਹੜਾ ਇਹ ਕਸ਼ਮੀਰ ਨੂੰ ਰਾਸ਼ਨ ਦਿਨ ਰਾਤ ਸਾਰਾ ਸਾਲ ਪਹੁੰਚਾਉਂਦੇ ਹੈ, ਇਹਨਾਂ ਦੀ ਕੁਰਬਾਨੀ ਦੇ ਲਈ ਅਸੀਂ ਕੁਛ ਨਾ ਕੁਛ ਕਰਨਾ। ਇਹ ਇਹ ਜਿਹੜੇ ਸਾਡੇ ਪੰਜਾਬ ਦੇ ਡਰਾਈਵਰ ਹੈ, ਇਹਨਾਂ ਦੀ ਕਦੇ ਕੋਈ ਫਿਲਮ ਨਹੀਂ ਮਿਲੀ। ਕਦੇ ਜਦੋਂ ਖਾੜਕੂਆਂ ਦਾ ਪਹਿਰਾ ਹੁੰਦਾ, ਉਹਦੇ ਵਿੱਚੋਂ ਵੀ ਇਹਨਾਂ ਨੂੰ ਲੰਘਣਾ ਪੈਂਦਾ। ਜਦੋਂ ਜ਼ਾਲਮ ਫੌਜ ਦਾ ਪਹਿਰਾ ਹੁੰਦਾ, ਉਹਦੇ ਵਿੱਚੋਂ ਵੀ ਇਹ ਜਾਂਦੇ ਹੈ। ਮੇਰਾ ਮਤਲਬ ਕਹਿਣ ਦਾ ਹੈ ਕਿ ਜਿਵੇਂ ਭਾਈ ਕਨ੍ਹਈਆ ਨੇ ਆਪਣੀ ਡਿਊਟੀ ਦੇ ਦਿੱਤੀ, ਉਹਨੇ ਨਾ ਦੇਖਿਆ ਕਿ ਇਹ ਮੁਸਲਮਾਨ ਹੈ ਨਾ ਸਿੱਖ ਹੈ, ਸਾਰੇ ਪਾਸੇ ਉਹਨੇ ਮਲਮ ਲਾਈ। ਇਹੀ ਫਰਜ਼ ਇਹ ਵਿਚਾਰੇ ਟਰੱਕ ਡਰਾਈਵਰ ਕਰ ਰਹੇ ਆ। ਤੇ ਇਹਨਾਂ ਦੇ ਪੱਲੇ ਕੀ ਹੈ, ਦੇਖ ਲਓ, ਇਹਨਾਂ ਦੇ ਕੱਪੜੇ ਗੰਦੇ ਹੋਏ ਪਏ ਆ, ਪੰਦਰਾਂ ਪੰਦਰਾਂ ਦਿਨਾਂ ਤੋਂ ਇਹ ਅੱਗੇ ਜਾ ਹੀ ਨਹੀਂ ਸਕੇ। ਤੇ ਦੱਸੋ ਇਹਨਾਂ ਦਾ ਜੀਵਨ ਕੀ ਹੈ ਤੇ ਇਹਨਾਂ ਨੂੰ ਕੀ ਮਿਲਦਾ ਜਿਹੜਾ ਇਹ ਇੰਨਾ ਕੁਛ ਸ੍ਰੀਨਗਰ ਤੇ ਕਸ਼ਮੀਰ ਦੀ ਘਾਟੀ ਨੂੰ ਜਿੰਦਾ ਰੱਖਦੇ ਆ ਬਾਰਾਂ ਮਹੀਨੇ। ਸਰਕਾਰ ਨੇ ਇਹਨਾਂ ਵੱਲ ਕਦੇ ਨਹੀਂ ਦੇਖਿਆ ਕਿ ਇਹਨਾਂ ਦੀ ਕਿੱਡੀ ਡਿਊਟੀ ਹੈ। ਮੇਰਾ ਮਤਲਬ ਹੈ ਕਿ ਇਹੋ ਜਿਹੀ ਬੂਝੜ ਸਰਕਾਰ ਬੀਜੇਪੀ ਦੀ ਤੇ ਆਰਐਸਐਸ ਦੀ ਤੇ ਕਾਂਗਰਸ ਕੋਈ ਘੱਟ ਨਹੀਂ ਹੈ। ਹੁਣ ਸਾਨੂੰ ਕਿਉਂ ਡੱਕਿਆ ਹੋਇਆ, ਇਹ ਵਿਚਾਰੇ ਕਿਉਂ ਡੱਕੇ ਹੋਏ ਆ? ਇਹ ਤਾਂ ਨਹੀਂ ਨਾ ਸਾਡੇ ਨਾਲ ਜਾ ਰਹੇ ਕਸ਼ਮੀਰ, ਪਰ ਇਹ ਵੀ ਡੱਕੇ ਹੋਏ ਆ। ਕਿਉਂ ਕਰਕੇ?
ਅਸੀਂ ਤੇ ਬੈਠੇ ਹੀ ਪੰਦਰਾਂ ਪੰਦਰਾਂ ਦਿਨ ਹੋ ਗਏ ਸਾਨੂੰ,
ਪੰਦਰਾਂ ਪੰਦਰਾਂ ਦਿਨ ਹੋ ਗਏ,
ਗੱਡੀਆਂ ਦੇ ਵਿੱਚ ਲੋਕ ਵਗਣੀ ਸ਼ੁਰੂ ਹੋ ਗਈ ਥੱਲੇ।
ਆਹ ਪੰਦਰਾਂ ਪੰਦਰਾਂ ਦਿਨ ਹੋ ਗਏ ਬੈਠੇ ਮਗਨ ਡਈ ਆ। ਕੋਈ ਇੱਥੇ ਸਾਡਾ ਸਾਈ ਭਾਈ ਨਹੀਂ, ਰੋਟੀਆਂ ਆਪ ਪਕਾ ਪਕਾ ਖਾਣ ਡਏ ਆ। ਕੋਈ ਥੋੜਾ ਸਾਡਾ ਕੋਈ ਜ਼ਿੰਦਗੀ ਖਰਾਬ ਆ ਸਾਡੀ,
ਤੇ ਜਿਹੜਾ ਸਮਾਨ ਹੁਣ ਆ ਰਿਹਾ ਕਸ਼ਮੀਰ ਤੋਂ, ਫਲ ਹੈ, ਉਹ ਸਾਰਾ ਗਲੀ ਜਾਂਦਾ ਯਾਰ ਇਹਨਾਂ ਦੇ ਟਰੱਕਾਂ 'ਚ।
ਆਹ ਵੀ ਜ਼ਿੰਦਗੀ ਖਰਾਬ ਆ ਸਾਡੀ, ਗਲੀ ਜਾਂਦਾ ਗਲੀ ਜਾਂਦਾ ਸੀ।
ਦੱਸੋ, ਇਹ ਤਾਂ ਜਿਹੜੀ ਆਰਥਿਕਤਾ ਹੈਗੀ ਹੈ ਕਸ਼ਮੀਰ ਦੀ, ਉਸ ਨੂੰ ਵੀ ਇਹ ਸਰਕਾਰ ਮਾਰੀ ਜਾਂਦੀ ਹੈ। ਇੱਕ ਤਾਂ ਕਸ਼ਮੀਰੀਆਂ ਨੂੰ ਮਾਰੀ ਜਾਂਦੀ ਹੈ, ਇੱਕ ਉਹਨਾਂ ਦੀ ਆਰਥਿਕਤਾ ਨੂੰ ਇਹਨਾਂ ਨੇ ਇੱਕ ਜਿੰਦਾ ਲਾਤਾ ਕਿ ਉਹਨਾਂ ਦਾ ਸਮਾਨ ਜਿਹੜਾ ਜਿਹਦੇ ਆਸਰੇ ਉਹਨਾਂ ਨੇ ਸਾਰਾ ਸਾਲ ਕੱਟਣਾ ਆਪਣੇ ਫਲ ਵੇਚਣ ਦੀ ਕਮਾਈ ਦੇ ਨਾਲ, ਉਹ ਵੀ ਰੋਕਤਾ।
ਇਹ ਵੀ ਵੇਖੋ ਨਾ ਵੀ ਆਪਾਂ ਜਦੋਂ ਉੱਧਰੋਂ ਉਹਨਾਂ ਨਾਲ ਚੱਲਦਾ ਸੇਫ ਚੱਲਦਾ, ਆਪਾਂ ਕਦੀ ਪੰਜਾਬ ਦੇ ਗੱਡੀ ਡੱਕੀ?
ਡਰਾਈਵਰ ਦਾ ਕੰਮ ਹੈ ਜੀ ਸਾਰੇ ਜਗ੍ਹਾ ਜਗ੍ਹਾ ਹੀ ਨਾ ਡਰਾਈਵਰ ਬੰਦਾ ਹੋਵੇ ਤੇ ਕਿਤੇ ਵੀ ਆਟਾ ਦਾਲ ਪਹੁੰਚੂਗੀ, ਟਰੱਕ ਚੱਲੂਗਾ ਤੇ ਪਹੁੰਚੂਗਾ ਜੀ।
ਜਿੱਦਾਂ ਉਹਨਾਂ ਦੀਆਂ ਗੱਡੀਆਂ ਚੱਲਦੀਆਂ ਸੇਫ ਦੀਆਂ, ਆਪਾਂ ਕਦੀ ਗੱਡੀ
ਤੇ ਹੋਰ ਇਹੀ ਤਾਂ ਮੈਂ ਕਹਿ ਰਿਹਾ,
ਉਹੀ ਤੇ ਬੋਲਿਆ ਜੇ ਅਸੀਂ ਅਸੀਂ ਟਰੱਕ ਡਰਾਈਵਰ ਮਤਲਬ ਨਾ ਚਲਾਵਾਂਗੇ, ਨਾ ਟਾਈਮ ਨਾਲ ਮਾਲ ਪਾਵਾਂਗੇ ਤੇ ਇਹ ਖਾਣਗੇ ਕੀ ਲੋਕੀ?
ਉਹਨਾਂ ਦੀ ਭੰਨੀ ਕੋਈ ਕਦੀ ਗੱਡੀ ਗੱਡੀ ਤੋੜੀ ਨਹੀਂ ਹੈਗੀ। ਉੱਧਰੋਂ ਜਦੋਂ ਗੱਡੀਆਂ ਚੱਲਦੀਆਂ ਆਪਾਂ ਕਦੀ ਵੀ
ਪਬਲਿਕ ਕਿੱਥੋਂ ਖਾਊਗੀ?
ਮੈਂ ਇਹੀ ਇਹੀ ਤਾਂ ਗੱਲ ਹੈ। ਇਹ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਰਾਜਨਾਥ ਸਿੰਘ ਜੀ ਕੱਲ੍ਹ ਆਏ ਹੈ, ਕਦੇ ਇਹਨਾਂ ਵੱਲ ਵੀ ਦੇਖਿਆ ਤੁਸੀਂ ਕਿ ਇਹਨਾਂ ਦੀ ਹਾਲਤ ਕੀ ਹੈ?
ਤੇ ਡਰਾਈਵਰ ਦਾ ਕੰਮ ਹੀ ਹਰ ਇੱਕ ਦੇ ਬੰਦੇ ਦੇ ਇਨਸਾਨ ਦੇ ਵਿੱਚ ਮੂੰਹ 'ਚ ਰੋਟੀ ਪਾ ਕੇ ਖਾਣੀ ਪਾਉਣੀ ਆ।
ਤੁਹਾਡੀ ਜੇ ਲਾਈਨ ਕਸ਼ਮੀਰ ਨੂੰ ਸਿੱਧੀ ਰੱਖਦੇ ਹੈ, ਆਹ ਬੈਠੇ ਆ ਯੋਧੇ, ਤੇ ਤੁਸੀਂ ਜ਼ਮੀਨਾਂ ਦੇ ਨਾਲ ਫੌਜ ਲਾਈ ਹੋਈ ਹੈ ਉੱਥੇ। ਆਹ ਯੋਧੇ ਵੱਲ ਤਾਂ ਦੇਖ ਲਓ ਕਿ ਜਿਹੜੇ ਇਹ ਦਿਨ ਰਾਤ ਮੁਸ਼ੱਕਤ ਕਰਕੇ ਸਰਦੀਆਂ 'ਚ ਗਰਮੀਆਂ 'ਚ ਉੱਥੇ ਸਮਾਨ ਢੋ ਕੇ ਲੈ ਕੇ ਜਾਂਦੇ ਆ।
ਰੋਈਦਾ ਨਹੀਂ ਜੀ।
ਇਹਨਾਂ ਵੱਲ ਤਾਂ ਕਿਸੇ ਨੇ ਨਹੀਂ ਦੇਖਿਆ ਅੱਜ ਤੱਕ, ਨਾ ਕਿਸੇ ਟੀਵੀ ਐਂਕਰ ਨੇ ਦੇਖਿਆ, ਨਾ ਕਿਸੇ ਫਿਲਮ ਵਾਲੇ ਨੇ ਦੇਖਿਆ, ਕਿਸੇ ਨੇ ਨਹੀਂ ਦੇਖਿਆ ਹੈਗਾ।
ਨਾ ਕੋਈ ਬਾਰਡਰ ਵਾਲਾ ਵੀ ਪੁੱਛਦਾ, ਨਾ ਕੋਈ
ਹਾਂ
ਕੱਲ੍ਹ ਨੂੰ ਇਹਨਾਂ ਦਾ ਮਾਲ ਚੱਲੂਗਾ ਉੱਧਰੋਂ, ਆਪਾਂ ਕਦੀ ਵੀ ਇਹਨਾਂ ਦੀ ਗੱਡੀ ਨੂੰ ਤੋੜਾਂਗੇ?
ਸਭ ਲੁੱਟ ਮਾਰ ਹੁੰਦੀ ਜੀ।
ਨਹੀਂ ਤੋੜਾਂਗੇ। ਇਹ ਆਪਣੀ ਗੱਡੀ ਨੂੰ ਕਿਉਂ ਤੋੜਦੇ?
ਨਾ। ਤੇ ਜਲੰਧਰ ਦੇ ਵਿੱਚ ਵੀ ਇਹ ਸ਼ਿਵ ਸੈਨਿਕ ਵਾਲੇ ਇਹ ਬੰਦੇ, ਇਹਨਾਂ ਨੂੰ ਫੜ ਫੜ ਕੇ ਇਹਨਾਂ ਦੇ ਟਾਇਰਾਂ ਦੇ ਵਿੱਚ ਕਿੱਲ ਖੁਭੋਤੇ ਫਿਲੌਰ ਫਗਵਾੜੇ ਦੇ ਵਿੱਚ।
ਫਗਵਾੜੇ।
ਤੁਸੀਂ ਦੱਸੋ ਕਿ ਪੰਜਾਬੀਆਂ ਨੂੰ ਇਹੋ ਜਿਹਾ ਕੰਮ ਕਰਨ ਦੇ ਲਈ ਕਿਹਨੇ ਕਿਹਾ? ਫਿਰ ਕਦੇ ਪੰਜਾਬੀ ਹਿੰਦੂਆਂ ਨੂੰ ਹਰਿਆਣੇ ਦੇ ਵਿੱਚ ਜਾਟਾਂ ਨੇ ਮਾੜਾ ਕਿਹਾ ਜਿਹਦੇ ਅਸੀਂ ਖਿਲਾਫ ਹੈ? ਮੇਰਾ ਮਤਲਬ ਹੈ ਕਿ ਸ਼ਿਵ ਸੈਨਾ ਨੂੰ ਹੁਣ ਸਾਨੂੰ ਡਰਾਈ ਜਾਂਦੇ ਆ ਕਿ ਜੀ ਹੁਣ ਸ਼ਿਵ ਸੈਨਾ ਆਉਣ ਵਾਲੀ ਹੈ ਤੇ ਤੁਸੀਂ ਚਲੇ ਜਾਓ। ਅਸੀਂ ਕਹਿੰਦੇ ਅਸੀਂ ਇਹ ਸ਼ਿਵ ਸੈਨਾ ਨੂੰ ਐਂ ਕਰ ਦਾਂਗੇ ਮਿੰਟਾਂ 'ਚ, ਆਉਣ ਤਾਂ ਸਹੀ।
ਆਉਣ ਤਾਂ ਦੋ।